ਖਾਲਸਾ ਸਾਰੇ ਮੱਤਾਂ ਤੋਂ ਨਿਆਰਾ ਰਹੇ, ਪਰ ਕਿਸੇ ਅਨਧਰਮੀ ਦਾ ਦਿਲ ਨਾ ਦੁਖਾਵੇ। ਹਰ ਇੱਕ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਅੱਗੇ ਅਰਦਾਸ ਕਰੇ। ਸਿੱਖ ਲਈ ਗੁਰਮੁਖੀ ਵਿਦਿਆ ਪੜ੍ਹਨੀ ਜ਼ਰੂਰੀ ਹੈ, ਹੋਰ ਵਿਦਿਆ ਵੀ ਪੜ੍ਹੇ। ਸੰਤਾਨ ਨੂੰ, ਆਪਣੇ ਬੱਚਿਆਂ ਨੂੰ ਗੁਰਸਿੱਖੀ ਦੀ ਵਿਦਿਆ ਦਿਵਾਉਣੀ ਸਿੱਖ ਦਾ ਫਰਜ਼ ਹੈ। ਕੇਸ ਲੜਕੇ ਦੇ ਜੋ ਹੋਏ ਸੋ ਉਹਨਾਂ ਦਾ ਬੁਰਾ ਨਾ ਮੰਗੇ, ਕੇਸ ਉਹੀ ਰੱਖੇ, ਨਾਮ ਸਿੰਘ ਰੱਖੇ। ਸਿੱਖ ਆਪਣੇ ਲੜਕੇ ਲੜਕੀਆਂ ਦੇ ਕੇਸ ਸਾਬਤ ਰੱਖੇ। ਸਿੱਖ ਭੰਗ, ਅਫੀਮ, ਸ਼ਰਾਬ, ਤੰਬਾਕੂ ਆਦਿ ਨਸ਼ੇ ਨਾ ਵਰਤੇ, ਅਮਲ ਪ੍ਰਸਾਦੇ ਦਾ ਹੀ ਰੱਖੇ। ਸਿੱਖ ਮਰਦ ਅਥਵਾ ਇਸਤਰੀ ਨੂੰ ਨੱਕ ਕੰਨ ਛੇਦਣਾ ਮਨ੍ਹਾ ਹੈ। ਗੁਰੂ ਕਾ ਸਿੱਖ ਕੰਨਿਆ ਨਾ ਮਾਰੇ, ਕੁੜੀ ਮਾਰ ਨਾਲ ਨਾ ਵਰਤੇ। ਗੁਰੂ ਕਾ ਸਿੱਖ ਧਰਮ ਦੀ ਕਿਰਤ ਕਰਕੇ ਨਿਰਬਾਹ ਕਰੇ। ਗੁਰੂ ਕਾ ਸਿੱਖ ਗਰੀਬ ਦੀ ਰਸਨਾ ਨੂੰ ਗੁਰੂ ਕੀ ਗੋਲਕ ਜਾਣੇ। ਚੋਰੀ ਜਾਰੀ ਨਾ ਕਰੇ, ਜੂਆ ਨਾ ਖੇਡੇ। ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ। ਆਪਨ ਇਸਤਰੀ ਸੋ ਰਤ ਹੋਈ, ਰਹਿਤਵੰਤ ਸਿੰਘ ਹੈ ਸੋਈ। ਇਸੇ ਤਰ੍ਹਾਂ ਸਿੱਖ ਇਸਤਰੀ ਆਪਣੇ ਪਤੀ ਵਰਤ ਧਰਮ ਵਿੱਚ ਰਹੇ। ਗੁਰੂ ਕਾ ਸਿੱਖ ਜਨਮ ਤੋਂ ਲੈ ਕੇ ਦੇਹਾਂਤ ਤੱਕ ਗੁਰ ਮਰਯਾਦਾ ਕਰੇ। ਸਿੱਖ ਸਿੱਖ ਨੂੰ ਮਿਲਣ ਸਮੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਰਦ ਇਸਤਰੀ ਦੋਹਾਂ ਲਈ ਹੁਕਮ ਇੱਕੋ ਹੈ। ਸਿੱਖ ਇਸਤਰੀਆਂ ਲਈ ਪਰਦਾ ਜਾਂ ਘੁੰਡ ਕੱਢਣ ਕਰਨਾ ਉਚਿਤ ਨਹੀਂ। ਸਿੱਖ ਲਈ ਕਛਹਿਰੇ ਤੇ ਦਸਤਾਰ ਤੋਂ ਛੁੱਟ, ਪੋਸ਼ਾਕ ਸੰਬੰਧੀ ਕੋਈ ਪਾਬੰਦੀ ਨਹੀਂ। ਸਿੱਖ ਇਸਤਰੀ ਦਸਤਾਰ ਸਜਾਏ ਜਾਂ ਨਾ ਸਜਾਏ, ਦੋਵੇਂ ਠੀਕ ਹਨ। ਪਰ ਅੱਜ ਕੱਲ੍ਹ ਜਦੋਂ ਕੋਈ ਲੜਕੀ ਅੰਮ੍ਰਿਤ ਛਕ ਕੇ, ਖੰਡੇ ਬਾਟੇ ਦੀ ਪਾਹੁਲ ਛਕ ਕੇ ਕਿਤੇ ਗਿੱਧਾ ਪਾ ਲਵੇ ਜਾਂ ਕਿਤੇ ਗਾਣੇ ਬੋਲ ਲਵੇ ਤੇ ਅਸੀਂ ਉਹਦੇ ਉੱਤੇ ਪਤਾ ਨਹੀਂ ਕਿੰਨੀਆਂ ਤੋਹਮਤਾਂ ਲਾ ਦਿੰਦੇ ਹਾਂ, ਤੇ ਫਿਰ ਸਾਡੇ ਵੱਲੇ ਉਹ ਆਊਗੇ ਕਿਉਂ? ਨੱਚਣਾ ਕੁੱਦਣਾ ਇਹ ਇੱਕ ਸੁਭਾਅ ਹੈ ਔਰਤ ਦਾ। ਪਰ ਸਿੱਖ ਰਹਿਤ ਮਰਯਾਦਾ 'ਚ ਇਹ ਲਿਖਿਆ ਹੈ ਬਕਾਇਦਾ ਕਿ ਕਛਹਿਰੇ ਤੇ ਦਸਤਾਰ ਤੋਂ ਛੁੱਟ, ਪੋਸ਼ਾਕ ਸੰਬੰਧੀ ਬਾਕੀ ਕੋਈ ਪਾਬੰਦੀ ਨਹੀਂ। ਪੰਜ ਕਕਾਰੀ ਵਰਦੀ ਪਹਿਨੀ ਹੋਣੀ ਜ਼ਰੂਰੀ ਹੈ, ਤਨ ਢੱਕਿਆ ਹੋਣਾ ਚਾਹੀਦਾ ਹੈ। ਪਰ ਇਹ ਨਹੀਂ ਕਿ ਅਸੀਂ ਸਾਰੀਆਂ ਪਾਬੰਦੀਆਂ ਲਾ ਕੇ ਆਪਣੇ ਬੱਚਿਆਂ ਨੂੰ ਗੁਰੂ ਦੇ ਮਾਰਗ ਤੋਂ ਤੋੜ ਕੇ ਕਿਸੇ ਹੋਰ ਹੀ ਨਿਚਾਰ ਪਾਸੇ ਤੋਰ ਦਈਏ। ਫਿਰ ਉਹ ਉੱਧਰ ਹੀ ਜਾਣਗੇ ਜਦੋਂ ਅਸੀਂ ਹਰ ਗੱਲ ਤੇ ਪਾਬੰਦੀ ਲਾਵਾਂਗੇ। ਸੋ ਬੱਚਿਆਂ ਨੂੰ ਸਿੱਖਿਆ ਦੇਣੀ ਜ਼ਰੂਰੀ ਹੈ, ਚੰਗੀ ਗੱਲ ਸਮਝਾਉਣੀ ਜ਼ਰੂਰੀ ਹੈ, ਪਰ ਉਹਨਾਂ ਦੇ ਉੱਤੇ ਇੱਕ ਨਾਦਰਸ਼ਾਹੀ ਫਰਮਾਨ ਲਾਗੂ ਕਰਨਾ ਸਹੀ ਨਹੀਂ ਹੈ, ਕਿਉਂਕਿ ਅਸੀਂ ਸਿਖਾ ਕਿੱਥੇ ਰਹੇ ਹਾਂ? ਜਿਹੜੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਨਿੱਕੇ ਨਿੱਕੇ ਬੱਚਿਆਂ ਨੂੰ ਉਹ ਸਮਾਗਮ ਕਰ ਕਰਕੇ ਉੱਥੇ ਨੱਚਣਾ, ਕੁੱਦਣਾ, ਗਾਉਣਾ ਤੇ ਸਿਖਾ ਰਹੇ ਨੇ, ਪਰ ਗੁਰਬਾਣੀ ਪੜ੍ਹਨਾ, ਹਾਰਮੋਨੀਅਮ ਵਜਾਉਣਾ, ਤਬਲਾ ਵਜਾਉਣਾ ਜਾਂ ਹੋਰ ਸ਼ਸਤਰ ਵਿੱਦਿਆ ਸਿਖਾਉਣੀ ਕੋਈ ਸਿਖਾ ਰਿਹਾ ਹੈ ਸਕੂਲਾਂ 'ਚ? ਘਰਾਂ 'ਚ ਸਾਡੇ ਕੋਲੇ ਟਾਈਮ ਨਹੀਂ, ਸਕੂਲਾਂ 'ਚ ਕੋਈ ਸਿਖਾਉਂਦਾ ਨਹੀਂ, ਗੁਰਦੁਆਰੇ ਅਸੀਂ ਆਉਣਾ ਨਹੀਂ। ਕਿਸੇ ਗ੍ਰੰਥੀ ਨੇ, ਪ੍ਰਚਾਰਕ ਨੇ ਸਿਖਾਉਣਾ ਸ਼ੁਰੂ ਕੀਤਾ ਤੇ ਅਸੀਂ ਉਹਨੂੰ ਭੰਡਣਾ, ਤੇ ਫਿਰ ਬੱਚੇ ਜਾਣਗੇ ਕਿੱਥੇ? ਇੱਕ ਵਾਰ ਸੋਚ ਕੇ ਜ਼ਰੂਰ ਦੱਸਿਓ।